ਮੈਂ ਫਿਰ ਅਰਜ਼ ਕਰਾਂ, ਪਰਮਾਤਮਾ ਗਿਆਨ ਹੈ, ਪਰਮਾਤਮਾ ਗੀਤ ਹੈ, ਪਰਮਾਤਮਾ ਸੰਗੀਤ ਹੈ। ਪਰਮਾਤਮਾ ਪ੍ਰਗਟ ਹੋਇਆ ਹੈ ਤਾਂ ਗਿਆਨ ਜ਼ਰੂਰ ਪ੍ਰਗਟ ਹੋਇਆ ਹੈ। ਪਰਮਾਤਮਾ ਪ੍ਰਗਟ ਹੋਇਆ ਹੈ ਤਾਂ ਗੀਤ ਸੰਗੀਤ ਜ਼ਰੂਰ ਪ੍ਰਗਟ ਹੋਇਆ, ਕੋਈ ਨਾ ਕੋਈ ਕਲਾ ਜ਼ਰੂਰ ਪ੍ਰਗਟ ਹੁੰਦੀ ਹੈ। ਅਗਰ ਕੋਈ ਆਖੇ ਮੇਰੇ ਘਰ ਦੇ ਵਿੱਚ ਸੂਰਜ ਦੀ ਕਿਰਨ ਆ ਗਈ ਹੈ, ਪਰ ਕਰਾਂ ਕੀ, ਮੇਰੇ ਘਰ ਦੇ ਵਿੱਚ ਅਜੇ ਵੀ ਅੰਧੇਰਾ ਹੈ, ਇਹ ਹੋ ਹੀ ਨਹੀਂ ਸਕਦਾ। ਜਾਂ ਤੇ ਕਿਰਨਾਂ ਨੇ ਪ੍ਰਵੇਸ਼ ਨਹੀਂ ਕੀਤਾ ਘਰ ਦੇ ਵਿੱਚ। ਜੇ ਅੰਧੇਰਾ ਹੈ ਤੇ ਇਹ ਕਹਿਣ ਦੀ ਲੋੜ ਹੀ ਨਹੀਂ, ਕਿਰਨਾਂ ਨੇ ਪ੍ਰਵੇਸ਼ ਵੀ ਕਰ ਲਿਆ ਮੇਰੇ ਘਰ ਦੇ ਸੂਰਜ ਦੀਆਂ ਕਿਰਨਾਂ ਨੇ, ਫਿਰ ਵੀ ਅੰਧੇਰਾ ਹੈ, ਹੋ ਹੀ ਨਹੀਂ ਸਕਦਾ, ਇਹ ਹੋ ਹੀ ਨਹੀਂ ਸਕਦਾ। ਜਪਦਿਆਂ ਜਪਦਿਆਂ, ਸੁਣਦਿਆਂ ਸੁਣਦਿਆਂ ਪਰਮਾਤਮਾ ਪ੍ਰਗਟ ਹੋਇਆ ਔਰ ਉਹ ਕਲਾਕਾਰ ਨਾ ਹੋਵੇ, ਹੋ ਨਹੀਂ ਸਕਦਾ। ਕੁਛ ਨਾ ਕੁਛ ਤੇ ਉਸ ਦੇ ਅੰਦਰੋਂ ਪ੍ਰਗਟ ਹੋਵੇਗਾ। ਗੁਣਾਂ ਕਰਕੇ, ਕਲਾ ਕਰਕੇ ਪ੍ਰਗਟ ਹੁੰਦਾ ਹੈ, ਪਤਾ ਚੱਲਦਾ ਹੈ ਕਿ ਇਹਦੇ ਅੰਦਰ ਪਰਮਾਤਮਾ ਪ੍ਰਗਟ ਹੋਇਆ। ਔਰ ਗੁਣਾਂ ਕਰਕੇ ਹੀ ਧਾਰਮਿਕ ਮਨੁੱਖ ਦੀ ਪਹਿਚਾਣ ਹੈ, ਰੰਗ ਰੂਪ ਕਰਕੇ ਨਹੀਂ, ਪਹਿਰਾਵੇ ਕਰਕੇ ਵੀ ਨਹੀਂ, ਗੁਣ ਕਰਕੇ। ਔਰ ਉਹ ਗੁਣਾਂ ਦਾ ਸਾਗਰ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜੋ ਪਰਮਾਤਮਾ ਦਾ ਨਾਮ ਸੁਣਦੇ ਨੇ, ਉਹ ਜੋ ਗੁਣਾਂ ਦਾ ਸਾਗਰ ਹੈ, ਸੁਣੀਏ ਸਾਰਾ ਗੁਣਾ ਕਹੇਗਾ। ਉਹ ਜੋ ਗੁਣਾਂ ਦਾ ਸਾਗਰ ਹੈ, ਉਹਨੂੰ ਪ੍ਰਾਪਤ ਕਰ ਲੈਂਦੇ ਨੇ, ਗ੍ਰਹਿਣ ਕਰ ਲੈਂਦੇ ਨੇ, ਉਹਨਾਂ ਦੇ ਘਰ ਦੇ ਚ ਇਹ ਸਾਰੇ ਗੁਣ ਪ੍ਰਗਟ ਹੋ ਜਾਂਦੇ ਨੇ। ਇੱਕ ਦਫਾ ਮੈਂ ਫਿਰ ਅਰਜ਼ ਕਰਾਂ, ਅਗਰ ਕੋਈ ਮਨੁੱਖ ਆਖੇ ਮੈਂ 10 ਸਾਲ ਤੋਂ ਸੁਣਦਾ ਪਿਆ, 20 ਸਾਲ ਤੋਂ ਸੁਣਦਾ ਪਿਆ, ਇਹ ਗੱਲ ਤੇ ਨਹੀਂ ਬਣੀ ਜੋ ਸੁਣੀਏ ਦੀ ਪੌੜੀਆਂ ਦੇ ਗੁਰੂ ਨਾਨਕ ਕਹਿ ਰਹੇ ਨੇ, ਤਾਂ ਮੈਂ ਫਿਰ ਅਰਜ਼ ਕਰਾਂ ਨਹੀਂ ਸੁਣਿਆ। ਇਤਨਾ ਹੀ ਕਹਿਣਾ ਪੈਣਾ, ਨਹੀਂ ਸੁਣਿਆ। ਇਹ ਹੋ ਹੀ ਨਹੀਂ ਸਕਦਾ ਕਿ ਮਨੁੱਖ ਸੁਣੇ ਤੇ ਰੱਬੀ ਗੁਣ ਨਾ ਪ੍ਰਗਟ ਹੋਵਣ। ਸੁਣਨ ਦੀ ਵਾਕਈ ਇੱਕ ਮਾਨਸਿਕ ਅਵਸਥਾ ਬਣ ਜਾਂਦੀ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਇਸ ਨੂੰ ਜਿਸ ਢੰਗ ਨਾਲ ਬਿਆਨ ਕੀਤਾ, ਮੈਂ ਜ਼ਰਾ ਸਪਸ਼ਟ ਕਰ ਦਿਆਂ। ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਇਹ ਪ੍ਰਭੂ ਦਾ ਬੋਲ ਮੈਂ ਕੀ ਸੁਣਿਆ, ਇਹ ਤੇ ਤੀਰ ਦੀ ਤਰ੍ਹਾਂ ਲੱਗਿਆ। ਤੇ ਜੇ ਤੀਰ ਦੀ ਤਰ੍ਹਾਂ ਹੀ ਨਹੀਂ ਲੱਗਿਆ ਤੇ ਕੀ ਸੁਣਿਆ? ਕੁਝ ਵੀ ਨਹੀਂ ਸੁਣਿਆ। ਇਹ ਵੀ ਮੈਂ ਅਰਜ਼ ਕਰਦੇ ਹਾਂ।
ਤੀਰ ਤਨ ਨੂੰ ਲੱਗੇ, ਸੀਨਾ ਛਲਨੀ ਕਰੇਗਾ, ਖੂਨ ਨਿਕਲੇਗਾ, ਸਰੀਰ ਤੜਪੇਗਾ ਲਾਜ਼ਮੀ। ਬਾਣੀ ਦਾ ਤੀਰ ਮਨ ਨੂੰ ਲੱਗਿਆ, ਮਨ ਦੇ ਚੋਂ ਲੋਭ ਨਿਕਲੇਗਾ, ਵਾਸ਼ਨਾ ਨਿਕਲੇਗੀ। ਤੀਰ ਤਨ ਨੂੰ ਲੱਗਿਆ, ਖੂਨ ਨਿਕਲੇਗਾ। ਬਾਣੀ ਦਾ ਤੀਰ ਮਨ ਨੂੰ ਲੱਗਿਆ, ਲੋਭ ਨਿਕਲੇਗਾ, ਵਾਸ਼ਨਾ ਨਿਕਲੇਗੀ, ਕ੍ਰੋਧ ਨਿਕਲੇਗਾ, ਵੈਰ ਵਿਰੋਧ ਨਿਕਲੇਗਾ, ਜਿੰਨੀ ਗੰਧ ਹੈ, ਜਿੰਨਾ ਗੰਦਾ ਖੂਨ ਹੈ, ਨਿਕਲੇਗਾ। ਤਨ ਦੇ ਚੋਂ ਖੂਨ ਨਿਕਲੇ, ਤਨ ਤੜਪੇਗਾ। ਯਕੀਨ ਜਾਣੋ, ਜਦ ਮਨ ਦੇ ਚੋਂ ਲੋਭ ਨਿਕਲਦਾ ਹੈ, ਵਾਸ਼ਨਾ ਨਿਕਲਦੀ ਹੈ, ਉਦੋਂ ਵੀ ਮਨ ਤੜਪਦਾ ਹੈ, ਕਿਉਂਕਿ ਤੀਰ ਹੈ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਤੀਰ ਨਾਲ ਮਨ ਦੇ ਚੋਂ ਲੋਭ ਨਿਕਲਣਾ ਸ਼ੁਰੂ ਹੋਇਆ। ਗੁਰੂ ਅਮਰਦਾਸ ਜੀ ਨੇ ਫਰੀਦ ਦੇ ਸ਼ਲੋਕਾਂ ਦੇ ਚ ਬਕਾਇਦਾ ਖੁਲਾਸਾ ਵੀ ਕੀਤਾ।